ਗਾਇਡਸ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਆਏ ਹਾਂ ਆਪਣੀ ਸਹੇਲੀ ਦੇ ਰੈਸਟੋਰੈਂਟ ਤੇ। ਇਹਨਾਂ ਨੇ ਨਵਾਂ ਰੈਸਟੋਰੈਂਟ ਲਿਆ। ਠੰਡ ਬਹੁਤ ਹੋਈ ਹੋਈ ਹੈ। ਇੰਡੀਅਨ ਸਟਾਈਲ ਨਾਲ ਥੋੜਾ ਜਿਹੀ ਡੈਕੋਰੇਸ਼ਨ ਕੀਤੀ ਹੋਈ ਹੈ ਇਹਨਾਂ ਨੇ।
ਇੱਧਰ ਬੈਠਣਾ ਬੈਠ।
ਆ ਗਈ ਮੈਂ, ਆ ਰਹੀ ਆ ਰਹੀ।
ਮੈਂ ਕਾ
ਭਾਜੀ ਪਹੁੰਚ ਵੀ ਗਏ? ਪਤਾ ਵੀ ਨਹੀਂ ਲੱਗਿਆ ਮੈਨੂੰ। ਕਿੱਧਰ ਨੂੰ ਆਏ ਆ?
ਤੁਹਾਡੇ ਨਾਲ ਥੋੜਾ ਪਹਿਲਾਂ ਆ ਗਿਆ।
ਹੂੰ, ਉੱਠ ਗਿਆ ਕਿ
ਤੁਸੀਂ ਇੱਥੇ ਸੀਗੇ ਪਿੱਛੇ।
ਅੱਛਾ, ਕੁਰਕੁਰੇ ਵੀ ਰੱਖੇ ਹੋਏ ਆ। ਸਹੀ ਹੈ।
ਬੱਚਿਆਂ ਦੇ ਖਾਣ ਵੀ
ਸਹੀ ਗੱਲ ਹੈ। ਅੱਛਾ, ਛੁੱਟੀ ਹੋਣੀ ਤੇਰੀ ਹੈ ਨਾ?
ਹਾਂ, ਮੇਰੀ ਛੁੱਟੀ। ਭਾਜੀ ਦੀ ਛੁੱਟੀ ਸੀ ਕਿ ਲਈ ਆ?
ਇਹ ਨਹੀਂ, ਇਹ ਕੱਲ ਛੁੱਟੀ ਸੀ ਨਾ ਦੀ।
ਅੱਛਾ।
ਹੂੰ, ਤੇ ਅੱਜ ਲਾਇਆ ਸ਼ਿਫਟ।
ਹਾਂ, ਬੱਚਿਆਂ ਦੀ ਤਾਂ ਛੁੱਟੀਆਂ ਚੱਲੀ ਜਾਂਦੀਆਂ ਹੋਣੀਆਂ।
ਹਾਂਜੀ, ਬੱਚਿਆਂ ਦੀ ਛੁੱਟੀਆਂ।
ਜੀ ਕੋ ਆਇਆ ਨਹੀਂ?
ਆਇਆ ਨਹੀਂ ਹਜੇ ਤੱਕ। ਲਾਓ ਕਾਲ ਫੋਨ।
ਆਇਆ ਨਹੀਂ ਹਲੇ।
ਹੈਲੋ।
ਹੈ।
ਤੂੰ ਕਿੱਧਰ ਚੱਲੀ?
ਇਹ ਵੀਡੀਓ ਚ ਨਹੀਂ ਆਉਂਦਾ।
ਇਹ ਘੱਟ ਆਉਂਦੇ ਆ, ਮੈਂ ਜਵਾਕਾਂ ਜਵਾਕ।
ਨਿਆਣੇ ਤਾਂ ਆਈ ਆ ਫਿਰ, ਨਿਆਣੇ ਨਹੀਂ ਆਉਂਦੇ ਹੁੰਦੇ ਹੈਗੇ।
ਕੋਈ ਨਾ ਕੋਈ ਨਾ, ਬਹਿ ਜਾ ਪੁੱਤ ਇੱਧਰ ਹੀ ਤੂੰ। ਲੈ ਬੰਦ ਕਿੱਥੇ ਹੋਊਗਾ? ਲੈ ਫੋਟੋ ਵੀ ਖਿੱਚ। ਆ ਗਏ।